ਭਰ ਕੇ ਮੋਹਾਲੀ ਨੂੰ ਤੋਰੀਆਂ ਬਾਬਾ ਜੀ ਨੇ। ਸਿਆਲਾਂ ਦੇ ਦਿਨ ਦੀ ਜਿਹੜੇ ਸੇਵਾਦਾਰਾਂ ਦੀ ਡਿਊਟੀ ਲਾਈ, ਉਹ ਰਾਤ ਨੂੰ ਆਉਂਦੇ ਨੇ, ਕਹਿੰਦੇ ਬਾਬਾ ਖਮਣੀ ਮਿਲੂ, ਖਮਣੀ ਨਹੀਂ। ਬਾਬਾ ਜੀ ਨੇ ਭੇਜ ਤਾਂ ਦਿੱਤੇ। ਜਿਸ ਵੇਲੇ ਰਾਤ ਨੂੰ ਉਹ ਏਦਾਂ ਮਨ ਵਿੱਚ ਵਿਚਾਰਾਂ ਕਰਦੇ ਜਾਂਦੇ ਨੇ, ਜਦੋਂ ਮੋਹਾਲੀ ਸਾਢੇ ਚਾਰ ਵਜੇ ਟਰਾਲੀਆਂ ਲੈ ਕੇ ਪਹੁੰਚੇ, ਮਹਾਂਪੁਰਖ ਡਿਊਟੀ 'ਚ ਖੜੇ। ਇਹ ਹੈ ਮਹਾਂਪੁਰਖਾਂ ਦੀ ਕਮਾਈ। ਅੰਤਰਜਾਮੀ ਕਰਨੇ ਹਾਰਾ ਸੋਈ ਖਸਮ ਹਮਾਰਾ। ਤਦੀ ਲੋੜ ਪੈਂਦੀ ਹੈ ਨਾ ਮਹਾਂਪੁਰਖਾਂ ਦੀ। ਜਦੋਂ ਡਿਊਟੀ 'ਚ ਖੜੇ ਮਹਾਂਪੁਰਖ ਜਦੋਂ ਉਤਰ ਕੇ ਨਮਸਕਾਰ ਕੀਤੀ, ਤਾਂ ਮਹਾਂਪੁਰਖਾਂ ਨੇ ਅੱਗੋਂ ਬਚਨ ਕੀਤਾ, ਕਹਿੰਦੇ ਭਾਈ ਜਦੋਂ ਤੁਸੀਂ ਕੱਕੜਾਲ ਤੋਂ ਗੰਨੇ ਪੱਟੇ ਨੇ, ਉਦੋਂ ਦਾ ਇੱਥੇ ਖੜਾ, ਉਦੋਂ ਦਾ ਤੁਹਾਨੂੰ ਉਡੀਕ ਰਿਹਾ ਐਸੇ ਮਹਾਂਪੁਰਖ। ਤਦੀ ਤੇ ਮਹਾਂਪੁਰਖਾਂ ਦੀ ਲੋੜ ਪੈਂਦੀ ਆ। ਗੁਰਬਾਣੀ ਦਾ ਫੇਰ ਹੀ ਸਾਨੂੰ ਗਿਆਨ ਹੁੰਦਾ, ਨਹੀਂ ਤੇ ਅੱਜ ਦੇ ਸਮੇਂ ਵਿੱਚ ਪ੍ਰਚਾਰਕ ਸਤਿਗੁਰਾਂ ਤੋਂ ਤੋੜਨ ਵਾਸਤੇ ਬੜੇ ਲੱਗੇ ਹੋਏ ਨੇ। ਕਈ ਤਾਂ ਕਹਿੰਦੇ ਨੇ ਮਹਾਂਪੁਰਖ ਹੀ ਨਹੀਂ ਕੋਈ ਹੁੰਦਾ, ਮਹਾਂਪੁਰਖ ਤੇ ਹੈ ਹੀ ਨਹੀਂ। ਪਰ ਇੱਕੋ ਇੱਕ ਸਾਧੂ ਨੇ ਜਿਹੜੇ ਗੁਰੂ ਨਾਲ ਜੋੜ ਸਕਦੇ ਨੇ, ਇੱਕੋ ਇੱਕ ਸੰਤ ਨੇ ਜਿਹੜੇ ਗੁਰੂ ਦੇ ਨੇੜੇ ਲੈ ਜਾਂਦੇ ਨੇ, ਗੁਰੂ ਨਾਲ ਪ੍ਰੀਤ ਪੱਕੀ ਕਰ ਦਿੰਦੇ ਨੇ, ਫਿਰ ਟੁੱਟਦੀ ਨਹੀਂ ਜਦੋਂ ਗੁਰੂ ਨਾਲ ਪ੍ਰੀਤ ਪੈ ਜਾਵੇ। ਸੰਤਾਂ ਤੋਂ ਬਿਨਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨੇੜੇ ਲੱਗਿਆ ਹੀ ਨਹੀਂ ਜਾਂਦਾ, ਕਿਉਂਕਿ ਸਤਿਗੁਰਾਂ 'ਚ ਇੰਨੀ ਰੋਸ਼ਨੀ ਹੈ ਵੀ ਅੱਖਾਂ 'ਚ ਆ ਜਾਂਦੀਆਂ ਨੇ। ਇਸੇ ਕਰਕੇ ਤਾਂ ਮਹਾਂਪੁਰਖ ਵਾਰ-ਵਾਰ ਕਹਿ ਰਹੇ ਨੇ, ਸਾਧੂ ਹੀ ਜੋੜਨਗੇ ਮਨ ਦੇ ਟੁਕੜੇ ਹੋ ਗਏ ਤੇਰੇ, ਸਾਧੂ ਜੋੜਨਗੇ ਮਨ ਦੇ ਟੁਕੜੇ ਹੋ ਗਏ ਤੇਰੇ, ਸਾਧੂ ਹੀ ਜੋੜਨਗੇ ਮਨ ਦੇ ਟੁਕੜੇ ਹੋ ਗਏ ਤੇਰੇ, ਸਾਧੂ ਹੀ ਜੋੜਨਗੇ।